ਹੁਣ ਤਾਂ ਸਾਡੇ ਲੰਗਰਾਂ 'ਚ ਵੀ ਭਈਏ ਹੋ ਗਏ ਯਾਰ, ਹਰੇਕ ਜਗ੍ਹਾ ਭਈਆ ਖਾਨਾ ਹੋ ਗਿਆ। ਕਿਆ ਕਰੋਗੇ ਤੁਸੀਂ? ਉਹਨਾਂ ਨੇ ਬਾਣੀ ਥੋੜ੍ਹਾ ਪੜ੍ਹਨੀ ਹੈ। ਉਹਨਾਂ ਨੇ ਤਾਂ ਜਦ ਉਹਨਾਂ ਦੀ ਬੁੱਧੀ ਦਾ ਜਰਦਾ ਖਾਣਾ, ਤਮਾਕੂ ਖਾਣਾ ਹੈ। ਲੰਗਰ ਉਹਨੂੰ ਕਿਹਾ ਜਾਂਦਾ ਹੁੰਦਾ ਜਿੱਥੇ ਬੰਦੇ ਆਪਣੇ ਹੱਥ ਨਾਲ ਸੇਵਾ ਕਰੇ, ਆਪਣੇ ਹੱਥ ਨਾਲ ਪਕਾਵੇਂ, ਆਪਣੇ ਹੱਥ ਨਾਲ ਵੰਡੇ, ਉਹ ਲੰਗਰ ਹੈ। ਜੇ ਹੁਣ ਤੁਸੀਂ ਲੰਗਰ ਕੈਟਰਿੰਗ ਵਾਲਿਆਂ ਨੂੰ ਕਹਿੰਦੇ ਆ ਠੇਕਾ ਦੇ ਕੇ ਵੀ ਹਾਂ ਲੰਗਰ ਲਾ ਦੇ, ਕੈਟਰਿੰਗ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਥਾਲ ਕਿਵੇਂ ਫੜਾਉਣਾ। ਜਿਹੜੇ ਪੁਰਾਣੇ ਗੁਰਸਿੱਖ ਹੁੰਦੇ ਤੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਚਾਚੇ ਤਾਏ ਤੇ, ਉਹ ਬਾਣੀ ਨੂੰ ਪੜ੍ਹਦੇ ਤੇ ਉਹਨਾਂ ਨੂੰ ਸਤਿਕਾਰ ਤਾ, ਉਹਨਾਂ ਦੇ ਲੰਗਰ 'ਚ ਬਰਕਤ ਹੁੰਦੀ ਹੈ, ਵਾਧਾ ਹੁੰਦਾ ਹੈ, ਸੁੱਚਮ ਹੁੰਦੀ ਹੈ। ਜਿਹੜੇ ਆਮ ਭਈਏ ਬਣਾਉਂਗੇ ਲੰਗਰ, ਚਾਹੇ ਲੱਡੂ ਬਣਾਵੇ, ਭਾਜੀ ਬਣਾਵੇ, ਤੁਹਾਡਾ ਉਹ ਨਾ ਖਾਣੇ 'ਚ ਰਸ, ਨਾ ਤੁਹਾਡਾ ਵਰਤਾਣ 'ਚ ਰਸ ਨਹੀਂ ਹੁੰਦਾ। ਬਾਣੀ ਪੜ੍ਹਨ ਦਾ ਇੰਨਾ ਫਰਕ ਹੈ, ਤੁਹਾਡਾ ਬਰਕਤਾਂ ਪੈ ਜੂਗੀਆਂ।
ਬਿਲਕੁਲ ਜੀ।
ਬਰਕਤਾਂ ਤਾਂ ਪੈਣੀਆਂ ਜੇ ਗੁਰੂ ਦੀ ਮਰਿਆਦਾ ਨਾਲ ਚੱਲੂਗੇ।
ਬਿਲਕੁਲ।
ਔਰ ਪੈਸੇ ਤੁਹਾਡਾ ਲੱਗਣਾ ਘੱਟ, ਤੁਹਾਡਾ ਲੱਗਣਾ 50,000 ਰੁਪਈਆ, ਉੱਧਰ ਤੁਹਾਡਾ 10 ਲੱਖ ਲੱਗਣਾ, ਬਰਕਤ ਤੁਹਾਡੇ ਕੋਲ ਫੇਰ ਵੀ ਨਹੀਂ ਹੈਗੀ, ਫੇਰ ਵੀ ਤੁਸੀਂ ਲੋਕਾਂ ਨੂੰ ਨਾਰਾਜ਼ ਕਰਕੇ ਤੋਰ ਰਹੇ ਆ। ਇਹ ਬੇਕਦਰੀ ਹੋ ਗਈ, ਜਿਹੜੇ ਪਿਓਰ ਚੀਜ਼ ਹੈ, ਨਾ ਵਧੀਆ ਬੰਦੇ ਦੀ ਇੱਜ਼ਤ ਰਹੀ, ਨਾ ਵਧੀਆ ਕੋਈ ਸਮਾਨ ਦੀ। ਡੈਰੀ ਕਰੀ ਵੀ ਤੀ, ਅਸੀਂ ਖੋਆ ਕੱਢਣਾ ਲੋਹੇ ਦੇ ਭਾਂਡੇ 'ਚ, ਉਹਨੇ ਰੰਗ ਮਤਲਬ ਗੁਲਾਬੀ ਜਿਹਾ ਹੋ ਜਾਣਾ ਉਹਦਾ ਖੋਏ ਦਾ। ਉਹ ਕਹਿੰਦੇ ਇਹ ਤਾਂ ਬੇਕਾਰ ਹੈ। ਮੈਂ ਜੀ ਫੇਰ? ਕਹਿੰਦੇ ਵੀ ਸਾਨੂੰ ਤਾਂ ਚਿੱਟਾ ਖੋਆ ਚਾਹੀਦਾ। ਅਸੀਂ ਕਿਹਾ ਚਿੱਟਾ ਖੋਆ ਕਿੱਥੇ ਮਿਲਦਾ? ਪਿਛਲੀ ਡੇਅਰੀ ਤੇ ਮਿਲਦਾ। ਅਸੀਂ ਪਿਛਲੀ ਡੇਅਰੀ ਪਰ ਤੋਂ ਲੈ ਕੇ ਆਏ, ਉਹ ਦੇਖਿਆ ਤਾਂ ਸੁੱਕੇ ਦੁੱਧ ਦਾ ਬਣਾਇਆ ਵਾ ਤਾ।
ਅੱਛਾ ਜੀ।
ਹਾਂ, ਅਸੀਂ ਤਾਂ ਕਾੜ੍ਹ ਕੇ ਦਹੀਂ ਬਣਾਉਂਦੇ ਤੇ ਆਪਣੀ ਡੇਅਰੀ ਦੀ, ਸਾਡੀ ਔਲਖ ਡੇਅਰੀ ਤੀ।
ਹਾਂਜੀ।
ਅਸੀਂ ਦੁੱਧ ਕਾੜ੍ਹਨਾ, ਕਾੜ੍ਹ ਕੇ ਦਹੀਂ ਤਿਆਰ ਕਰਨਾ, 50 ਰੁਪਏ ਨੂੰ ਦੁੱਧ ਲੈਣਾ, 55-60 ਨੂੰ ਅਸੀਂ ਦਹੀਂ ਵੇਚਣਾ। ਉਸ ਵਕਤ ਦੀ ਗੱਲ ਹੈ ਪੁਰਾਣੀ।
ਅੱਛਾ ਜੀ।
ਪਰ ਸਾਡਾ ਲੰਦੇ ਘੱਟ ਲੰਦੇ, ਕਹਿੰਦੇ ਤੁਹਾਡਾ ਦੁੱਧ ਲਾਲੀ ਤੇ ਹੈ ਦਹੀਂ।
ਅੱਛਾ ਜੀ।
ਅਸੀਂ ਕਿਹਾ ਜੀ ਫਿਰ ਤੁਸੀਂ ਕਿਹੜਾ ਲੈਂਦੇ? ਫਿਰ ਸਾਡੇ ਕੋਲ ਇੱਕ ਭਈਏ ਆਏ ਯੂਪੀ ਤੋਂ।
ਅੱਛਾ ਜੀ।
ਉਹ ਕਹਿੰਦੇ ਵੀ ਤੁਸੀਂ ਕਿਉਂ ਦਹੀਂ ਜਮਾਉਂਦੇ ਇਹ? ਅਸੀਂ ਕਿਹਾ ਫਿਰ ਕਿਸ ਤਰ੍ਹਾਂ? ਉਹ ਕਹਿੰਦੇ ਤੁਹਾਨੂੰ ਖੋਆ ਵੀ ਅਸੀਂ ਦੇ ਦਿਆ ਕਰੂੰਗੇ, ਖੋਆ ਦਊਂਗੇ ਤੁਹਾਨੂੰ ਅਸੀਂ 150 ਰੁਪਏ ਕਿਲੋ, ਤੁਸੀਂ 200 ਨੂੰ ਵੇਚ ਦਿਆ ਕਰੋ। ਕੋਈ ਤੁਸੀਂ ਕੜਾਹੀ ਨਹੀਂ ਚੜ੍ਹਾਉਣੀ, ਕੋਈ ਤੁਸੀਂ ਕੁਛ ਨਹੀਂ ਕਰਨਾ, ਨਾ ਤੁਸੀਂ ਦਹੀਂ ਦੁੱਧ ਗਰਮ ਕਰਨਾ, ਨਾ ਪਤੀਲੇ, ਨਾ ਖੁਰਚਣੇ, ਕੁਛ ਨਹੀਂ ਕਰਨਾ। ਤੁਹਾਨੂੰ ਅਸੀਂ ਪੀਪੀਆਂ 'ਚ ਦਹੀਂ ਦਊਂਗੇ। ਜਿਹੜੀ ਤਾਂ 35, 20, ਮਤਲਬ 10, 5 ਕਿਲੋ ਦੀ ਪੈਕਿੰਗ ਹੈ, ਉਹ ਤੁਹਾਨੂੰ ਦਊਂਗੇ ਅਸੀਂ 40 ਰੁਪਏ ਕਿਲੋ, ਤੁਸੀਂ 55-60 ਨੂੰ ਵੇਚੋ। ਜੇ ਉਹਤੇ ਬੜੀ ਪੈਕਿੰਗ ਲੈ ਰਹੇ ਤੁਸੀਂ 15 ਕਿ 10 ਕਿਲੋ ਦੀ, ਉਹ ਤੁਹਾਨੂੰ 35 ਨੂੰ। ਜੇ ਉਹ 'ਤੇ ਤੁਸੀਂ ਬੜੀ 20 ਕਿਲੋ ਲਓਗੇ ਤਾਂ ਉਹ ਤੁਹਾਨੂੰ 30 ਨੂੰ। ਅੱਧੋ ਅੱਧ ਬਚ ਰਿਹਾ, ਕੰਮ ਕੋਈ ਨਹੀਂ ਕਰਨਾ। ਮੈਂ ਫਿਰ ਇਹ ਕਿੱਕਣ ਰੱਖਣੀ? ਕਹਿੰਦਾ ਸਿਰਫ ਟਰੇ ਦੇ ਵਿੱਚ ਬਾਹਰ ਜਾਣਾ, ਪੀਪੀ ਢੇਰੀ ਕਰਨੀ ਹੈ, ਸਜਾ ਕੇ ਲਿਆਣ ਕੇ ਰੱਖ ਦਿਓ ਮੂਹਰੇ, ਜਿੱਕਣਾ ਅੱਜ ਕੱਲ੍ਹ ਕਾਊਂਟਰਾਂ 'ਚ ਲੱਗੀਆਂ ਵੀਆਂ, ਲੋਕ ਲਈ ਜਾਂਦੇ, ਬਾਜੇ ਆ, ਲੋਕ ਝੱਲੇ ਆ। ਪਰ ਉਹਦੇ ਪਿੱਛੇ ਜਿੱਥੇ ਤੇ ਬਣ ਰਿਹਾ ਦਹੀਂ, ਉਹ ਬੈਕਗਰਾਉਂਡ ਤਾਂ ਦੇਖੋ, ਉਹ ਪੀਪੀਆਂ 'ਚ ਪਿਆ, 6 ਮਹੀਨੇ ਦਾ ਬਣਿਆ, ਉਹਦੀ ਡੇਟ ਲਿਖੀ ਵੀ ਆ ਯਾਰ।
ਅੱਛਾ ਜੀ।
ਦਹੀਂਆਂ ਦੀ ਡੇਟ ਲਿਖੀ ਵੀ ਹੈ, 2 ਮਹੀਨੇ ਦੀ ਗਾਰੰਟੀ ਦਿੰਦੀ ਹੈ। ਦੇਖ ਲਓ ਯਾਰ, ਪੀਪੀਆਂ ਮਿਲਦੀਆਂ ਜਿੰਨੀਆਂ ਵਿਆਹਾਂ ਕਾਰਜਾਂ ਦੇ ਵਿੱਚ ਅਸੀਂ ਜਾਂਦੇ ਹਾਂ, ਅਸੀਂ ਦੁੱਧ ਦੀ ਬਣੀ ਵੀ ਨਾ ਕੋਈ ਚੀਜ਼ ਖਾਂਦੇ ਹਾਂ, ਨਾ ਪਨੀਰ, ਨਾ ਦਹੀਂ। ਹੁਣ ਸਾਡੇ ਕੋਲ ਦੁੱਧ ਮੱਝਾਂ ਹਟ ਗਈਆਂ ਤੇ ਦੋ ਮੱਝਾਂ, ਦੁੱਧ ਰਿਹਾ ਨਹੀਂ, ਅਸੀਂ ਮੁੱਲ ਲੱਗ ਗਏ ਲੈਣ, ਪੀਆ ਨਹੀਂ ਕਿਸੇ ਨੇ। ਮੈਂ ਮੱਝ ਲੈਣ ਗਿਆ ਤਾਂ 1,40,000 ਦੀ ਇੱਕ ਖਰੀਦੀ, ਤਾਂ ਦੋ ਮੱਝਾਂ ਹੋਰ 2.5-2.5 ਲੱਖ ਦੀਆਂ ਪਸੰਦ ਆ ਗਈਆਂ। ਉਹ